ਆਪ ਸਰਕਾਰ ਦਾ ਖਤਰਨਾਕ ਤੇ ਮਾਰੂ ਡਿਜ਼ਾਈਨ ਹੈ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦਰਅਸਲ ਸਵਾਲ ਚੁੱਕੇ ਗਏ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਮਜੀਠੀਆ ਦੀ ਸੁਰੱਖਿਆ ਹਟਾ ਦਿੱਤੀ ਗਈ ਹੈ। sukhbir badal ਨੇ ਵੱਡਾ ਦਾਅਵਾ ਕੀਤਾ ਹੈ, ਇਹ ਆਪ ਸਰਕਾਰ ਦਾ ਖਤਰਨਾਕ ਤੇ ਮਾਰੂ ਡਿਜ਼ਾਈਨ ਹੈ। ਅਕਾਲੀ ਦਲ ਦੀ ਲੀਡਰਸ਼ਿਪ ਖਿਲਾਫ ਅਪਣਾਇਆ ਮਾਰੂ ਡਿਜ਼ਾਈਨ ਹੈ। ਤੇ ਇਸ ਵੇਲੇ ਮੇਰੇ ਸਹਿਯੋਗੀ ਪੰਕਜ ਕਪਾਹੀ ਇਸੇ ਖਬਰ ਤੇ ਹੋਰ ਅਪਡੇਟ ਦੇ ਨਾਲ ਜੁੜੇ ਨੇ। ਪੰਕਜ, ਕੀ ਅਪਡੇਟ, ਕੀ bikram majithia ਦੀ ਸੁਰੱਖਿਆ ਘਟਾਈ ਗਈ ਹੈ, ਹਟਾਈ ਗਈ ਹੈ, ਕੀ ਅਪਡੇਟ?
ਦੇਖੋ, ਇਸ ਬਾਬਤ ਅਜੇ ਪੰਜਾਬ ਸਰਕਾਰ ਦੇ ਵੱਲੋਂ ਤਾਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਲੇਕਿਨ ਸੁਖਬੀਰ ਸਿੰਘ ਬਾਦਲ ਜਿਹੜੇ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਨੇ, ਉਹਨਾਂ ਨੇ ਟਵੀਟ ਕਰਕੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਕਿਉਂਕਿ ਜ਼ੈਡ ਸਿਕਿਉਰਿਟੀ ਦੀ ਮਿਲੀ ਹੋਈ ਸੀਗੀ bikram singh majithia ਨੂੰ, ਉਹ ਹਟਾਈ ਗਈ ਹੈ ਔਰ ਇਸ ਨੂੰ ਲੈ ਕੇ ਸਵਾਲ ਜਿਹੜੇ ਨੇ ਉਹ ਪੰਜਾਬ ਸਰਕਾਰ ਦੇ ਉੱਤੇ ਚੁੱਕੇ ਨੇ।
ਜੀ
ਪੰਜਾਬ ਸਰਕਾਰ ਨੂੰ ਕਟਘਰੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰੀ ਖੜੇ ਕਰ ਰਹੇ ਨੇ ਔਰ ਉਹਨਾਂ ਨੇ ਟਵੀਟ ਕਰਕੇ ਇਸ ਬਾਬਤ ਕਿਹਾ ਹੈ ਕਿ bikram singh majithia ਹੋਰਾਂ ਦੀ ਸੁਰੱਖਿਆ ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਵੱਲੋਂ ਹਟਾਈ ਗਈ ਹੈ। ਔਰ ਇਸ ਦੇ ਨਾਲ ਨਾਲ ਇਸ ਗੱਲ ਦਾ ਵੀ ਜ਼ਿਕਰ ਜਿਹੜਾ bikram singh majithia ਦੇ ਵੱਲੋਂ ਟਵੀਟ ਦੇ ਵਿੱਚ, ਸੁਖਬੀਰ ਸਿੰਘ ਬਾਦਲ ਦੇ ਵੱਲੋਂ bikram singh majithia ਦੇ ਹੱਕ ਦੇ ਵਿੱਚ ਜਿਹੜਾ ਟਵੀਟ ਕੀਤਾ ਗਿਆ, ਉਹਨਾਂ ਨੇ ਕਿਹਾ ਹੈ ਕਿ bikram singh majithia ਦੀ ਸੁਰੱਖਿਆ ਹਟਾਉਣ ਦਾ ਫੈਸਲਾ ਇਸ ਗੱਲ ਦਾ ਸਬੂਤ ਦਿੰਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਅਕਾਲੀ ਦਲ ਦੀ ਅਗਵਾਈ ਦੇ ਖਿਲਾਫ ਖਤਰਨਾਕ ਅਤੇ ਜਾਨਲੇਵਾ ਸਾਜ਼ਿਸ਼ ਰਚ ਰਹੀ ਹੈ। ਇਸ ਫੈਸਲੇ ਨੂੰ ਆਮ ਆਦਮੀ ਪਾਰਟੀ ਸਰਕਾਰ ਦੁਆਰਾ bikram singh majithia ਦੇ ਖਿਲਾਫ ਚਲਾਏ ਜਾ ਰਹੇ ਵੱਡੇ ਲੈਵਲ ਦੀ ਜਿਹੜੀ ਰਾਜਨੀਤੀ, ਬਦਲੇ ਦੀ ਰਾਜਨੀਤੀ ਦੇ ਤਹਿਤ ਦੇਖਿਆ ਜਾਣਾ ਚਾਹੀਦਾ ਹੈ। ਔਰ ਇਸ ਦੇ ਨਾਲ ਨਾਲ ਸੁਖਬੀਰ ਸਿੰਘ ਬਾਦਲ ਇਸ ਗੱਲ ਦਾ ਵੀ ਜ਼ਿਕਰ ਕਰਦੇ ਹੋਏ ਨਜ਼ਰ ਆਏ ਨੇ ਟਵੀਟ ਦੇ ਵਿੱਚ ਕਿ ਡਰੱਗ ਮਾਮਲੇ ਦੇ ਵਿੱਚ ਝੂਠਾ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ
ਸੁਪਰੀਮ ਕੋਰਟ ਉਹਨਾਂ ਦੇ ਜਿਹੜੇ ਅਰਵਿੰਦ ਕੇਜਰੀਵਾਲ ਦੇ ਬਾਰੇ ਜ਼ਿਕਰ ਕੀਤਾ ਹੈ ਕਿ ਇਸ ਬਾਬਤ ਪਹਿਲਾਂ ਹੀ ਉਹ ਮਾਫੀ ਮੰਗ ਚੁੱਕੇ ਨੇ ਔਰ ਮਜੀਠੀਆ ਦੀ ਸੁਰੱਖਿਆ ਹਟਾਉਣ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਮੇਰੇ ਕਤਲ ਦੇ ਜਿਹੜੀ ਕੋਸ਼ਿਸ਼ ਕੀਤੀ ਗਈ ਸੀ ਉਸ ਦੇ ਨਾਲ ਵੀ ਦੇਖ ਕੇ ਜੋੜਨਾ ਦੇਖਿਆ ਜਾਣਾ ਚਾਹੀਦਾ ਵੈ। ਉਹ ਹਾਲਾਂਕਿ ਉਹ ਵਿਫਲ ਰਹੀ ਸੀਗੀ ਔਰ ਪੰਜਾਬ ਸਰਕਾਰ ਤੇ ਹਮਲਾਵਰ ਹੁੰਦੇ ਹੋਏ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਨਜ਼ਰ ਆਏ ਨੇ।
ਪੰਕਜ, ਇਸ ਮਾਮਲੇ ਦੇ ਵਿੱਚ ਕੀ ਕੋਈ ਡਾਕੂਮੈਂਟ ਵੀ ਸਾਂਝਾ ਕੀਤਾ ਗਿਆ sukhbir badal ਦੇ ਵੱਲੋਂ ਜਾਂ ਸਿਰਫ ਹਾਲੇ ਟਵੀਟ ਕੀਤਾ ਗਿਆ, ਤੇ ਕੋਈ bikram majithia ਦਾ ਇਸ ਤੇ ਪ੍ਰਤੀਕਰਮ?
ਦੇਖੋ, bikram majithia ਜਾਣਕਾਰੀ ਮਿਲ ਰਹੀ ਕਿ ਅਜੇ ਦਿੱਲੀ ਦੇ ਵਿੱਚ ਮੌਜੂਦ ਨੇ, ਪੰਜਾਬ ਦੇ ਵਿੱਚ ਨਹੀਂ ਹੈ, ਜੋ ਜਾਣਕਾਰੀ ਇਸ ਵੇਲੇ ਹੋਈ ਹੈ।
ਜੀ
ਔਰ ਡਾਕੂਮੈਂਟ ਦਾ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਨਹੀਂ ਕੋਈ ਸ਼ੇਅਰ ਕੀਤਾ ਗਿਆ, ਲੇਕਿਨ ਕਿਉਂਕਿ ਜਿਹੜੀ ਸੁਰੱਖਿਆ ਮਿਲੀ ਹੁੰਦੀ ਹੈ bikram singh majithia ਨੂੰ, ਉਹ ਜਾਣਕਾਰੀ ਹੋ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਦਿੱਤੀ ਹੋਵੇ ਕਿ ਇਹ ਜਿਹੜੇ ਪੁਲਿਸ ਮੁਲਾਜ਼ਮ ਨਾਲ ਸੀਗੇ ਉਹ ਵਾਪਸ ਲੈ ਲਿੱਤੇ ਗਏ ਨੇ। ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਇਹ ਟਵੀਟ ਕਰਕੇ ਇਸ ਬਾਬਤ ਜਿਹੜਾ ਵਾ ਇਤਰਾਜ਼ ਜਿਹੜਾ ਉਹ ਜ਼ਾਹਰ ਕੀਤਾ ਗਿਆ।
ਬਿਲਕੁਲ ਪੰਕਜ, ਜਿਸ ਢੰਗ ਦੇ ਨਾਲ ਸੁਰੱਖਿਆ ਦਾ ਹਟਾਏ ਜਾਣਾ, ਹਾਲਾਂਕਿ ਜੇਕਰ ਦੇਖਿਆ ਜਾਵੇ bikram singh majithia ਨੂੰ ਜ਼ੈਡ ਸਿਕਿਉਰਿਟੀ ਮਿਲੀ ਹੋਈ ਸੀ, ਸਾਬਕਾ ਮੰਤਰੀ, ਅਕਾਲੀ ਦਲ ਦੇ ਸੀਨੀਅਰ ਆਗੂ, ਅਤੇ ਜਦੋਂ ਕੋਈ ਰਿਵਿਊ ਵੀ ਕੀਤਾ ਜਾਂਦਾ, ਜਦੋਂ ਕੋਈ ਸੁਰੱਖਿਆ ਦੇ ਵਿੱਚ ਕਟੌਤੀ ਕੀਤੀ ਜਾਂਦੀ ਹੈ ਜਾਂ ਵਾਧਾ ਕੀਤਾ ਜਾਂਦਾ ਹੈ, ਤਾਂ ਹਮੇਸ਼ਾ ਤੋਂ ਹੀ ਕੁਝ ਇਨਪੁਟਸ ਹੁੰਦੀਆਂ ਨੇ, ਫਿਰ ਸਿਕਿਉਰਿਟੀ ਦਾ ਰਿਵਿਊ ਕੀਤਾ ਜਾਂਦਾ, ਉਸ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਂਦਾ ਹੈ। ਕੀ ਹੁੰਦਾ ਹੈ ਇਸ ਮਾਮਲੇ ਦੇ ਵਿੱਚ ਜਦੋਂ ਕਿਤੇ ਪੰਕਜ ਸਿਕਿਉਰਿਟੀ ਹਟਾਈ ਜਾਂਦੀ ਹੈ, ਵਧਾਈ ਜਾਂਦੀ ਹੈ, ਘਟਾਈ ਜਾਂਦੀ ਹੈ?
ਦੇਖੋ, ਦੋ ਤਰ੍ਹਾਂ ਦੀ ਸੁਰੱਖਿਆ ਮਿਲੀ ਹੁੰਦੀ ਹੈ। ਇੱਕ ਸੁਰੱਖਿਆ ਸੈਂਟਰ ਦੀ ਏਜੰਸੀਆਂ ਦੇ ਵੱਲੋਂ ਦਿੱਤੀ ਜਾਂਦੀ ਹੈ ਔਰ ਇੱਕ ਸੁਰੱਖਿਆ ਜਿਹੜੀ ਹੈ ਪੰਜਾਬ ਸਰਕਾਰ ਦੇ ਵੱਲੋਂ ਦਿੱਤੀ ਜਾਂਦੀ ਹੈ। ਜੇ ਦੇਖਿਆ ਜਾਵੇ, ਕਈ ਸਾਰੇ ਪੰਜਾਬ ਦੇ ਅਜਿਹੇ ਲੀਡਰ ਨੇ ਜਿਨ੍ਹਾਂ ਨੂੰ ਪੰਜਾਬ ਤੇ ਸੈਂਟਰ ਦੋਵਾਂ ਦੇ ਵੱਲੋਂ ਸੁਰੱਖਿਆ ਜਿਹੜੀ ਦਿੱਤੀ ਹੋਈ ਹੈ। ਇਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਨੇ, ਇਸ ਦੇ ਵਿੱਚ ਭਗਵੰਤ ਮਾਨ ਹੋਰੀ ਵੀ ਨੇ, ਇਸ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੀ ਨੇ, ਰਵਨੀਤ ਸਿੰਘ ਬਿੱਟੂ ਵੀ ਨੇ, ਜਿਨ੍ਹਾਂ ਨੂੰ ਸੈਂਟਰ ਤੇ ਪੰਜਾਬ ਪੱਖੋਂ ਸਿਕਿਉਰਿਟੀ ਮਿਲੀ ਹੁੰਦੀ ਹੈ।
ਜੀ ਜੀ
ਕਿਉਂਕਿ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ, ਚਾਹੇ ਸੈਂਟਰ ਦੀਆਂ ਹੋਣ ਚਾਹੇ ਪੰਜਾਬ ਦੀਆਂ ਹੋਣ, ਉਹਨਾਂ ਦੀ ਹਰ 6 ਮਹੀਨੇ ਬਾਅਦ, ਹਰ ਸਾਲ ਜਿਹੜੀ ਹੈ ਰਿਵਿਊ ਕੀਤਾ ਜਾਂਦਾ ਹੈ ਕਿ ਕਿੰਨਾ ਥ੍ਰੈਟ ਹੈ, ਕਿੰਨਾ ਰਿਸਕ ਹੈ ਕੋਈ ਵੱਡੇ ਲੀਡਰ ਦੇ ਉੱਤੇ, ਔਰ ਰਿਵਿਊ ਕਰਨ ਤੋਂ ਬਾਅਦ ਹੀ ਸੁਰੱਖਿਆ ਘਟਾਈ ਜਾਂਦੀ ਹੈ, ਵਧਾਈ ਜਾਂਦੀ ਹੈ।
ਜੀ
ਹੁਣ ਇਹ ਵੀ ਵੇਖਣ ਵਾਲੀ ਗੱਲ ਹੈ ਕਿ ਜਿਹੜੀ bikram singh majithia ਨੇ, ਪਹਿਲਾਂ ਕਿੰਨੇ ਪੁਲਿਸ ਮੁਲਾਜ਼ਮ ਉਹਨਾਂ ਦੇ ਕੋਲ ਸੀਗੇ ਔਰ ਕਿੰਨੇ ਘਟਾਏ ਗਏ ਨੇ, ਕਿਉਂਕਿ ਇਹ ਹੋ ਸਕਦਾ ਹੈ ਕਿ ਕੁਝ ਪੁਲਿਸ ਮੁਲਾਜ਼ਮ ਘਟਾਏ ਗਏ ਹੋਣ।
ਜੀ
ਬਿਲਕੁਲ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਤਾਂ ਖਤਮ ਨਹੀਂ ਕੀਤੇ ਜਾ ਸਕਦੇ, ਕਿਉਂਕਿ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਕੋਲ ਜਿਵੇਂ ਸੈਂਟਰ ਤੇ ਪੰਜਾਬ ਦੀ ਸੁਰੱਖਿਆ ਏਜੰਸੀਆਂ ਦਾ ਥ੍ਰੈਟ ਸੀਗਾ ਔਰ ਉਸੇ ਦੇ ਮੱਦੇਨਜ਼ਰ ਉਹਨਾਂ ਨੂੰ ਸੁਰੱਖਿਆ ਮਿਲੀ ਹੋਈ ਸੀ।
ਜੀ
ਔਰ ਇਸੇ ਤਰੀਕੇ ਨਾਲ bikram singh majithia ਹੋਰਾਂ ਨੂੰ ਦੇਖਿਆ ਜਾਵੇ, ਉਹਨਾਂ ਕਿਉਂਕਿ ਪੰਜਾਬ ਦੇ ਵਜ਼ੀਰ ਰਹਿ ਚੁੱਕੇ ਨੇ, ਹਾਲਾਂਕਿ ਇਸ ਵੇਲੇ ਕਿਉਂਕਿ ਉਹ ਐਮਐਲਏ ਨਹੀਂ ਹੈ, ਉਹਨਾਂ ਦੀ ਧਰਮ ਪਤਨੀ ਐਮਐਲਏ ਹੈ, ਇਸ ਕੈਟਾਗਰੀ ਨੂੰ ਵੀ ਕਈ ਵਾਰ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਰਿਵਿਊ ਕਰਦੀ ਹੈ।
ਜੀ ਜੀ ਜੀ
ਹਾਲਾਂਕਿ ਮਜੀਠੇ ਹਲਕੇ ਤੋਂ ਆਉਂਦੇ ਆ, ਉਸ ਏਰੀਏ ਦੇ ਵਿੱਚ ਬਾਰਡਰ ਨਾਲ ਲੱਗਦਾ ਵਾ, ਉਸ ਗੱਲ ਨੂੰ ਵੀ ਧਿਆਨ 'ਚ ਰੱਖਿਆ ਜਾਂਦਾ। ਔਰ ਹੁਣ ਇਹ ਇਸ ਬਾਬਤ ਡਿਟੇਲ 'ਚ ਜਾਣਕਾਰੀ ਦੇ ਸਕਦੇ ਨੇ ਕਿ ਕਿੰਨੇ ਪਹਿਲਾਂ ਪੁਲਿਸ ਮੁਲਾਜ਼ਮ ਸੀਗੇ ਜਾਂ ਸੁਰੱਖਿਆ 'ਚ ਮੁਲਾਜ਼ਮ ਲੱਗੇ ਸੀਗੇ ਔਰ ਕਿੰਨੇ ਵਾਪਸ ਲਿੱਤੇ ਗਏ ਨੇ, ਕਿੰਨੀ ਕਟੌਤੀ ਕੀਤੀ ਗਈ ਹੈ।
ਜੀ ਜੀ।
ਇਸ ਬਾਬਤ ਡਿਟੇਲ 'ਚ ਜਾਣਕਾਰੀ ਲੈਣ ਦੀ ਕੋਸ਼ਿਸ਼ ਜ਼ਰੂਰ ਕਰ ਰਹੇ ਹਾਂ।
ਪੰਕਜ, ਜਿਸ ਢੰਗ ਦੇ ਨਾਲ ਜੇਕਰ bikram singh majithia ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਕੋਲੇ ਸੈਂਟਰ ਤੇ ਪੰਜਾਬ ਦੋਵਾਂ ਦੀ ਸੁਰੱਖਿਆ ਸੀ, ਤਾਂ ਹੁਣ ਮੰਨਿਆ ਜਾ ਸਕਦਾ ਹੈ ਜਿਸ ਤਰ੍ਹਾਂ sukhbir badal ਦਾਅਵਾ ਕਰ ਰਹੇ ਨੇ ਕਿ ਹਾਲੇ ਪੰਜਾਬ ਸਰਕਾਰ ਦੇ ਵੱਲੋਂ ਸੁਰੱਖਿਆ ਹਟਾਈ ਗਈ ਹੈ?
ਦੇਖੋ, ਇਹ ਵੀ ਦੇਖਣ ਵਾਲੀ ਗੱਲ ਹੈ ਕਿਉਂਕਿ sukhbir singh badal ਕੋਲ ਤਾਂ ਸੈਂਟਰ ਤੇ ਪੰਜਾਬ ਦੋਵਾਂ ਦੀ ਸੁਰੱਖਿਆ ਸੀਗੀ।
ਜੀ
bikram majithia ਕੋਲ ਪੰਜਾਬ ਸਰਕਾਰ, ਪੰਜਾਬ ਪੁਲਿਸ ਦੀ ਤਾਂ ਸੁਰੱਖਿਆ ਸੀਗੀ, ਲੇਕਿਨ ਸੈਂਟਰ ਦਾ ਅਜੇ ਕਲੀਅਰ ਨਹੀਂ ਹੈ ਕਿ ਉਹਨਾਂ ਕੋਲ ਸੀਗੀ ਜਾਂ ਨਹੀਂ ਸੀਗੀ।
ਜੀ ਜੀ
ਲੇਕਿਨ ਇਹ ਹੋ ਸਕਦਾ ਹੈ ਕਿ ਪਹਿਲਾਂ ਵੱਧ ਪੁਲਿਸ ਮੁਲਾਜ਼ਮ ਹੋਣ, ਹੁਣ ਉਹਨਾਂ ਦੇ ਵਿੱਚ ਕਟੌਤੀ ਕੀਤੀ ਹੋਵੇ, ਕਿਉਂਕਿ ਇਸ ਗੱਲ ਨੂੰ ਵੀ ਧਿਆਨ 'ਚ ਕਈ ਵਾਰ ਸੁਰੱਖਿਆ ਏਜੰਸੀਆਂ ਜਾਂ ਪੁਲਿਸ ਦੇਖਦੀ ਹੈ ਕਿ ਹੁਣ ਇਸ ਵੇਲੇ ਮੌਜੂਦਾ ਵਿਧਾਇਕ ਨਹੀਂ ਹੈ, ਮੰਤਰੀ ਨਹੀਂ ਹੈ, ਐਕਸ ਐਮਐਲਏ ਨਹੀਂ, ਔਰ ਜਦੋਂ ਐਕਸ ਐਮਐਲਏ ਕੋਈ ਹੋਵੇ ਉਸ ਦੀ ਕਈ ਵਾਰ ਸੁਰੱਖਿਆ ਵੀ ਕਟੌਤੀ ਕਰ ਦਿੱਤੀ ਜਾਂਦੀ ਹੈ।
ਜੀ ਜੀ
ਹਾਲਾਂਕਿ ਕਈ ਵਾਰ ਓਪੋਜੀਸ਼ਨ ਦੇ ਲੀਡਰ ਇਸ ਗੱਲ ਦਾ ਇਲਜ਼ਾਮ ਲਗਾਉਂਦੇ ਨੇ ਕਿ ਜਾਣਬੁੱਝ ਕੇ ਉਹਨਾਂ ਦੇ ਸੁਰੱਖਿਆ ਮੁਲਾਜ਼ਮ ਜਿਹੜੇ ਨੇ ਉਹ ਘਟਾਏ ਗਏ ਨੇ।
ਜੀ
ਤਾਂ ਅਜਿਹੇ 'ਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਦੇ ਪਿੱਛੇ ਕੀ ਵਜ੍ਹਾ ਹੈ, ਕਿੰਨੇ ਪੁਲਿਸ ਮੁਲਾਜ਼ਮ ਘਟਾਏ ਗਏ ਨੇ, ਔਰ ਦੂਸਰਾ ਇਸ ਦੇ ਨਾਲ ਨਾਲ bikram majithia ਹੋਰਾਂ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇਸ ਵੇਲੇ akali dal ਦੀ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਜਿਹੜੀ ਹੈ ਆਬਜ਼ਰਵਰ ਦੇ ਨਾਲ ਚੱਲ ਰਹੀ ਹੈ ਔਰ ਉਸ ਮੀਟਿੰਗ ਦੇ ਵਿੱਚ ਵੀ ਇਸ ਵੇਲੇ ਇਸੇ ਗੱਲ ਤੇ ਚਰਚਾ ਹੋ ਰਹੀ ਹੈ।
ਬਿਲਕੁਲ ਜੀ
ਔਰ 5 ਵਜੇ ਦੇ ਆਸ-ਪਾਸ akali dal ਦੇ ਵੱਲੋਂ ਇਸ ਬਾਬਤ ਪ੍ਰੈਸ ਕਾਨਫਰੰਸ ਕਰਕੇ ਜਿਹੜੀ ਹੈ ਡਿਟੇਲ ਜਾਣਕਾਰੀ ਵੀ ਜਿਹੜੀ ਉਹ ਸਾਂਝੀ ਕੀਤੀ ਜਾ ਸਕਦੀ ਹੈ।
ਠੀਕ ਹੈ ਪੰਕਜ, ਤੁਸੀਂ ਨਜ਼ਰ ਬਣਾਏ ਰੱਖੋ, ਅਪਡੇਟ ਅਸੀਂ ਤੁਹਾਤੋਂ ਦੁਬਾਰਾ ਲਵਾਂਗੇ, ਪਰ ਫਿਲਹਾਲ ਸ਼ੁਕਰੀਆ। ਤੇ ਉਧਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਹੈ ਕਿ ਆਪ ਸਰਕਾਰ ਨੇ bikram singh majithia ਦੀ ਸੁਰੱਖਿਆ ਹਟਾ ਦਿੱਤੀ ਹੈ। sukhbir badal ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ ਹੈ ਕਿ ਮਜੀਠੀਆ ਦੀ ਪੂਰੀ Z+ ਸੁਰੱਖਿਆ ਹਟਾਈ ਗਈ ਹੈ, ਇਹ ਆਪ ਸਰਕਾਰ ਦਾ ਖਤਰਨਾਕ ਤੇ ਮਾਰੂ ਡਿਜ਼ਾਈਨ ਹੈ। sukhbir badal ਨੇ ਐਕਸ ਤੇ ਲਿਖਿਆ ਹੈ ਕਿ akali dal ਦੀ ਲੀਡਰਸ਼ਿਪ ਦੇ ਖਿਲਾਫ ਅਪਣਾਇਆ ਹੋਇਆ ਮਾਰੂ ਡਿਜ਼ਾਈਨ ਹੈ। ਮਜੀਠੀਆ ਖਿਲਾਫ ਬਦਲਾਖੋਰੀ ਵਾਲੀ ਸਿਆਸਤ ਹੋ ਰਹੀ ਹੈ। ਮਜੀਠੀਆ ਨੂੰ ਝੂਠੇ drug case 'ਚ ਫਸਾਉਣ ਦੀ ਕੋਸ਼ਿਸ਼ ਹੋ ਰਹੀ ਹੈ। sukhbir badal ਦੇ ਵੱਲੋਂ ਇਹ ਦਾਅਵਾ ਕੀਤਾ ਗਿਆ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਮਜੀਠੀਆ ਤੋਂ ਮੁਆਫੀ ਮੰਗ ਚੁੱਕੇ ਨੇ। sukhbir badal ਨੇ ਇਹ ਵੀ ਕਿਹਾ ਹੈ ਅਤੇ sukhbir badal ਦਾ ਆਪ ਸਰਕਾਰ ਤੇ ਵੱਡਾ ਹਮਲਾ, ਮਜੀਠੀਆ ਦੀ ਸੁਰੱਖਿਆ ਹਟਾਏ ਜਾਣ ਨੂੰ ਲੈ ਕੇ sukhbir badal ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਦੱਸ ਦਈਏ ਕਿ sukhbir singh badal ਨੇ ਆਪਣੇ ਐਕਸ ਤੇ ਲਿਖਿਆ ਏ ਕਿ bikram singh majithia ਦੀ ਸੁਰੱਖਿਆ ਹਟਾ ਦਿੱਤੀ ਗਈ ਹੈ ਤੇ ਸਵਾਲ ਆਪ ਸਰਕਾਰ ਤੇ ਖੜੇ ਕੀਤੇ ਗਏ ਨੇ। ਤੇ ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮਜੀਠੀਆ ਨੂੰ ਝੂਠੇ ਕੇਸ ਦੇ ਵਿੱਚ ਫਸਾਉਣਾ ਚਾਹੁੰਦੀ ਹੈ। ਦੱਸ ਦਈਏ ਕਿ ਦੂਜੇ ਪਾਸੇ ਡਰੱਗ ਮਾਮਲੇ ਦੇ ਵਿੱਚ ਲਗਾਤਾਰ ਜਾਂਚ ਜਾਰੀ ਹੈ। ਪੰਜਵੀਂ ਸਿੱਟ ਦਾ ਗਠਨ ਕਰ ਦਿੱਤਾ ਗਿਆ ਇਸ ਮਾਮਲੇ ਦੇ ਵਿੱਚ। ਇਸ ਨੂੰ ਲੈ ਕੇ ਵੀ bikram majithia ਸਵਾਲ ਚੁੱਕ ਚੁੱਕੇ ਨੇ ਕਿ ਆਖਿਰ ਇੰਨੀਆਂ ਸਿੱਟ ਕਿਉਂ ਬਦਲੀਆਂ ਜਾ ਰਹੀਆਂ ਨੇ। ਤੇ ਹੁਣ ਦੂਜੇ ਪਾਸੇ sukhbir badal ਦੇ ਵੱਲੋਂ ਇਹ ਵੱਡਾ ਦਾਅਵਾ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਆਪ ਸਰਕਾਰ ਨੇ bikram singh majithia ਦੀ ਸੁਰੱਖਿਆ ਹਟਾ ਦਿੱਤੀ ਹੈ। ਹਾਲਾਂਕਿ ਸਰਕਾਰ ਦੇ ਵੱਲੋਂ ਹਾਲੇ ਤੱਕ ਇਸ ਸੰਬੰਧੀ ਕੋਈ ਵੀ ਅਫੀਸ਼ੀਅਲ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਨਾ ਹੀ ਹਾਲੇ ਤੱਕ bikram singh majithia ਸਾਹਮਣੇ ਆਏ ਨੇ। ਪਰ sukhbir badal ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਆਪਣੇ ਐਕਸ ਦੇ ਰਾਹੀਂ, ਜਿੱਥੇ ਉਹਨਾਂ ਨੇ ਕਿਹਾ ਹੈ ਕਿ bikram majithia ਦੀ ਸੁਰੱਖਿਆ ਹਟਾ ਦਿੱਤੀ ਗਈ ਹੈ ਅਤੇ ਇਹ ਜੋ ਦਾਅਵਾ ਹੈ ਉਹ sukhbir badal ਦੇ ਵੱਲੋਂ ਕੀਤਾ ਗਿਆ ਕਿ ਮਜੀਠੀਆ ਦੀ ਪੂਰੀ ਦੀ ਪੂਰੀ Z+ ਸੁਰੱਖਿਆ ਹਟਾਈ ਗਈ ਹੈ ਤੇ ਇਸ ਨੂੰ ਆਪ ਸਰਕਾਰ ਦਾ ਖਤਰਨਾਕ ਤੇ ਮਾਰੂ ਡਿਜ਼ਾਈਨ ਦੱਸਿਆ sukhbir badal ਨੇ। ਉਹਨਾਂ ਕਿਹਾ ਕਿ akali dal ਦੀ ਲੀਡਰਸ਼ਿਪ ਖਿਲਾਫ ਇਹ ਮਾਰੂ ਡਿਜ਼ਾਈਨ ਅਪਣਾਇਆ ਗਿਆ ਹੈ, ਮਜੀਠੀਆ ਖਿਲਾਫ ਬਦਲਾਖੋਰੀ ਵਾਲੀ ਸਿਆਸਤ ਕੀਤੀ ਜਾ ਰਹੀ ਹੈ ਤੇ ਮਜੀਠੀਆ ਨੂੰ ਝੂਠੇ drug case 'ਚ ਫਸਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਇਸ ਦੇ ਨਾਲ ਹੀ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ bikram majithia ਤੋਂ ਮੁਆਫੀ ਮੰਗ ਚੁੱਕੇ ਨੇ, ਇਹ ਵੀ sukhbir badal ਦੇ ਵੱਲੋਂ ਕਿਹਾ ਗਿਆ। sukhbir badal ਦੇ ਵੱਲੋਂ ਇਹ ਵੱਡਾ ਹਮਲਾ ਆਪ ਸਰਕਾਰ ਤੇ, ਮਜੀਠੀਆ ਦੀ ਸੁਰੱਖਿਆ ਹਟਾਏ ਜਾਣ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ। ਹਾਲਾਂਕਿ ਫੇਰ ਦੱਸ ਦਈਏ ਕਿ ਹਾਲੇ ਅਧਿਕਾਰਿਤ ਤੌਰ ਤੇ ਤੇ ਸਰਕਾਰ ਦੇ ਵੱਲੋਂ ਇਸ ਸੰਬੰਧੀ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ। ਦੂਜੇ ਪਾਸੇ bikram majithia ਵੀ ਇਸ ਮਾਮਲੇ ਦੇ ਵਿੱਚ ਸਾਹਮਣੇ ਨਹੀਂ ਆਏ, ਪਰ sukhbir badal ਦੇ ਵੱਲੋਂ ਜ਼ਰੂਰ ਇਹ ਦਾਅਵਾ ਕੀਤਾ ਗਿਆ। ਤਾਂ ਵੱਡੀ ਖਬਰ ਹੈ, ਜਿਸ ਢੰਗ ਦੇ ਨਾਲ bikram singh majithia ਜਿਹੜੇ ਨੇ ਉਹ akali dal ਦੇ ਯੂਥ ਵਿੰਗ ਦੇ ਪ੍ਰਧਾਨ ਰਹਿ ਚੁੱਕੇ ਨੇ ਤੇ ਮੰਤਰੀ ਰਹਿ ਚੁੱਕੇ ਨੇ ਅਕਾਲੀ ਸਰਕਾਰ ਦੇ ਵੇਲੇ।
ਇਸ ਵੇਲੇ ਅਕਾਲੀ ਦਲ ਦੇ ਸੀਨੀਅਰ ਆਗੂਆਂ ਦੇ ਵਿੱਚੋਂ ਇੱਕ ਨੇ ਸਾਬਕਾ ਮੰਤਰੀ bikram singh majithia, ਉਹਨਾਂ ਨੂੰ ਸੁਰੱਖਿਆ ਮਿਲੀ ਹੋਈ ਸੀ ਤੇ ਹੁਣ sukhbir badal ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਉਹਨਾਂ ਦੀ ਸੁਰੱਖਿਆ ਹਟਾ ਦਿੱਤੀ ਗਈ ਹੈ। ਆਪ ਸਰਕਾਰ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ ਕਿ ਆਪ ਸਰਕਾਰ ਦੇ ਵੱਲੋਂ ਇਹ ਅਕਾਲੀ ਲੀਡਰਸ਼ਿਪ ਖਿਲਾਫ ਮਾਰੂ ਡਿਜ਼ਾਈਨ ਅਪਣਾਇਆ ਗਿਆ ਹੈ। sukhbir singh badal ਦਾ ਇਹ ਵੱਡਾ ਦਾਅਵਾ ਕਿ bikram majithia ਦੀ ਸੁਰੱਖਿਆ ਹਟਾਈ ਗਈ ਹੈ। ਹਾਲਾਂਕਿ ਫਿਰ ਦੱਸ ਦਈਏ ਕਿ ਹਾਲੇ ਅਧਿਕਾਰੀ ਤੌਰ ਤੇ ਇਸ ਸੰਬੰਧੀ ਸਰਕਾਰ ਦੇ ਵੱਲੋਂ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ, ਪਰ sukhbir singh badal ਦੇ ਵੱਲੋਂ ਇਹ ਦਾਅਵਾ ਜ਼ਰੂਰ ਕੀਤਾ ਗਿਆ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ bikram singh majithia ਦੀ ਸੁਰੱਖਿਆ ਹਟਾ ਦਿੱਤੀ ਹੈ।